ਅੰਮ੍ਰਿਤਪਾਲ ਨੂੰ ਜੇਲ੍ਹ 'ਚ ਪੱਕਾ ਟੰਗਣ ਦੇ ਲਈ ਭਗਵੰਤ ਮਾਨ ਨੇ ਨਵੀਂ ਪਲੈਨਿੰਗ ਕਰ ਲਈ ਹੈ ਤੇ ਉੱਥੇ ਹੁਣ ਜਾਣਬੁੱਝ ਕੇ ਸਿੱਖਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ। ਦੱਸ ਦਈਏ ਕਿ ਉੱਥੇ ਹੀ ਜਗਮੀਤ ਸਿੰਘ ਬਰਾੜ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਪੰਜਾਬ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਡੇਰਾ ਮੁਖੀ ਨੂੰ ਪੈਰੋਲ ਮਿਲ ਸਕਦੀ ਹੈ ਤਾਂ ਅੰਮ੍ਰਿਤਪਾਲ ਸਿੰਘ ਬੇਲ ਦੇ ਉੱਤੇ ਕਿਉਂ ਨਹੀਂ ਆ ਸਕਦੇ? ਤੇ ਜਿਸ ਦੇ ਦੌਰਾਨ ਉਹਨਾਂ ਨੇ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਇੱਕ ਵੱਡਾ ਐਲਾਨ ਕੀਤਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਕਾਫੀ ਲੰਮਾ ਸਮਾਂ ਹੋ ਗਿਆ ਹੈ ਤੇ ਸਾਡੇ ਸਿੱਖ ਜਿਹੜੀਆਂ ਕਿ ਆਪਣੀਆਂ ਸਜ਼ਾਵਾਂ ਵੀ ਪੂਰੀਆਂ ਕਰ ਚੁੱਕੇ ਨੇ। ਦੂਜੇ ਪਾਸੇ ਅੰਮ੍ਰਿਤਪਾਲ ਨੂੰ ਲੈ ਕੇ ਹੁਣ ਭਗਵੰਤ ਮਾਨ ਨੇ ਨਵੀਂ ਪਲੈਨਿੰਗ ਬਣਾਉਣੀ ਸ਼ੁਰੂ ਕਰ ਦਿੱਤੀ ਹੈ ਤੇ ਜਾਣਬੁੱਝ ਕੇ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ CM ਮਾਨ ਕਹਿ ਰਹੇ ਨੇ ਕਿ ਅੰਮ੍ਰਿਤਪਾਲ ਤੋਂ ਮੈਨੂੰ ਮੇਰੀ ਜਾਨ ਨੂੰ ਖਤਰਾ ਹੈ ਤੇ ਜਿਸ ਨੂੰ ਲੈ ਕੇ ਇਹ ਬਿਆਨ ਦੇ ਕੇ ਉਹਨਾਂ ਦੇ ਵੱਲੋਂ ਜਾਣਬੁੱਝ ਕੇ ਹੁਣ ਨਵੀਂ ਸਾਜ਼ਿਸ਼ ਘੜੀ ਜਾ ਰਹੀ ਹੈ ਤੇ ਜਿਸ ਤੋਂ ਬਾਅਦ ਇਹ ਬਿਆਨ ਦਿੱਤਾ ਗਿਆ। ਆਓ ਪੂਰੇ ਮੁੱਦੇ ਨੂੰ ਲੈ ਕੇ ਸੁਣਾਉਂਦੇ ਅੰਮ੍ਰਿਤਪਾਲ ਦੇ ਪੱਖ ਦੇ ਵਿੱਚ ਹੋਰ ਉਹਨਾਂ ਦਾ ਕੀ ਕਹਿਣਾ ਹੈ।
ਪੰਜਾਬ ਦਾ ਮੁੱਖ ਮੰਤਰੀ ਇਹ ਕਹੇ, ਐਫੀਡੇਵਿਟ ਦਿੱਤਾ ਹੁਣ ਪੰਜਾਬ ਦੀ ਸਰਕਾਰ ਭਗਵੰਤ ਸਿੰਘ ਮਾਨ ਨੇ ਕਿ ਅੰਮ੍ਰਿਤਪਾਲ ਸਿੰਘ ਨੂੰ ਇਸ ਕਰਕੇ ਰਿਹਾ ਨਾ ਕੀਤਾ ਜਾਏ ਕਿਉਂਕਿ ਮੇਰੀ ਜਾਨ ਨੂੰ ਇਸ ਤੋਂ ਖਤਰਾ ਹੈ। ਕਿਉਂ? ਕਿ ਉਹਨਾਂ ਨੇ ਬਿਆਨ ਦਿੱਤਾ ਜਿਹੜਾ ਆਮ ਬਿਆਨ ਕਾਨਫਰੰਸਾਂ ਵਿੱਚ ਚੱਲਦਾ ਹੈ, ਮੀਟਿੰਗਾਂ 'ਚ ਚੱਲਦਾ ਹੈ, ਬਿਆਨ ਦਿੱਤਾ ਕਿ ਅਗਰ ਤੁਸੀਂ ਜ਼ੁਲਮ ਬੰਦ ਨਹੀਂ ਕਰੋਗੇ ਤਾਂ ਤੁਹਾਡਾ ਹਸ਼ਰ ਵੀ ਉਹਨਾਂ ਮੁੱਖ ਮੰਤਰੀਆਂ ਵਰਗਾ ਹੋਏਗਾ। ਇਹ ਕਹਿਣ ਵਿੱਚ ਕੀ ਪਾਪ ਹੈ? ਇਹ ਕਹਿਣ ਵਿੱਚ NSA ਲਾ ਕੇ ਦੁਬਾਰਾ elected president, elected MP, elected ਲੋਕਾਂ ਦਾ ਨੁਮਾਇੰਦਾ ਜੋ 3 ਲੱਖ ਵੋਟ ਤੇ ਜਿੱਤਿਆ ਹੋਵੇ, ਪਾਰਲੀਮੈਂਟ ਵਿੱਚ ਇਲੈਕਟ ਹੋਣ ਤੋਂ ਬਾਅਦ ਅਗਰ ਰਾਸ਼ਿਦ ਨੂੰ, ਜੰਮੂ ਕਸ਼ਮੀਰ ਦੇ ਮੈਂਬਰ ਆਫ ਪਾਰਲੀਮੈਂਟ ਨੂੰ ਬੇਲ ਦਿੱਤੀ ਜਾ ਸਕਦੀ ਹੈ, ਕਿਉਂ ਦਿੱਤੀ ਹੈ ਬੇਲ? ਕਿਉਂਕਿ ਨੈਸ਼ਨਲ ਕਾਨਫਰੰਸ ਫਾਰੂਕ ਅਬਦੁੱਲਾ ਔਰ ਮਹਿਬੂਬਾ ਮੁਫਤੀ ਨੂੰ ਹਰਾਉਣਾ ਹੈ, ਉਥੇ ਬੀਜੇਪੀ ਨੂੰ ਸੱਤਾ ਵਿੱਚ ਲਿਆਉਣਾ ਹੈ, ਇਸ ਕਰਕੇ ਉਹਨੂੰ ਬੇਲ ਦੇ ਦਿੱਤੀ ਗਈ। ਲੇਕਿਨ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਨੂੰ ਬੇਲ ਨਹੀਂ ਦਿੱਤੀ ਗਈ। ਇਹੀ ਹਾਲ ਸੈਂਟਰ ਦੇ ਵਿੱਚ ਜਦੋਂ ਭੁੱਲਰ ਸਾਹਿਬ ਦੀ ਫਾਂਸੀ ਦੀ ਗੱਲ ਆਈ, ਉਸ ਵੇਲੇ ਆਮ ਆਦਮੀ ਪਾਰਟੀ ਦੇ ਆਗੂਆਂ ਨੇ ਔਰ ਮੁੱਖ ਮੰਤਰੀ ਨੇ ਉਹ ਵੀ ਦਸਤਖਤ ਨਹੀਂ ਕੀਤੇ। ਇਸ ਕਰਕੇ ਅੱਜ ਪੰਥ ਦੇ ਸਭ ਤੋਂ ਸਾਦਗੀ ਵਿੱਚ ਰਹਿਣ ਵਾਲੇ, ਗੁਰੂ ਦੇ ਭਾਣੇ ਵਿੱਚ ਰਹਿਣ ਵਾਲੇ ਮਹਾਨ ਨਾਇਕ ਦੀ ਇਸ 100ਵੀਂ ਸ਼ਤਾਬਦੀ ਤੇ ਅੱਜ ਪੰਜਾਬ ਦਾ ਅਕਾਲੀ ਦਲ, ਇਹਨਾਂ ਲੀਡਰਾਂ ਨੇ ਜੋ ਉਪਰਾਲਾ ਕੀਤਾ ਹੈ, ਇਹ ਉਪਰਾਲਾ ਸ਼ਲਾਘਾਯੋਗ ਹੈ। ਲੇਕਿਨ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ। ਸਿੰਘ ਸਾਹਿਬ, ਆ ਲਾਸਟ ਗੱਲ ਕਰੀਏ, ਸੌਰੀ, ਮੈਂ ਇਹ ਮਹੱਤਵਪੂਰਨ ਗੱਲ ਹੈ, ਇਹ ਗੱਲ ਦੁਨੀਆ 'ਚ ਜਾਣੀ ਹੈ। ਅਕਾਲ ਤਖਤ ਸਾਹਿਬ ਦੇ ਮਹਾਨ ਸਿੰਘ ਸਾਹਿਬ, ਜਥੇਦਾਰ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਜਦੋਂ ਤਨਖਾਹੀਆ ਕਰਾਰ ਦੇ ਚੁੱਕੇ ਹੋਣ, ਪੰਥ ਦਾ ਕੋਈ ਵੀ ਵਿਅਕਤੀ ਹੋਵੇ, ਉਸ ਤੋਂ ਬਾਅਦ ਉਸ ਤੋਂ ਵੱਡੀ ਸਜ਼ਾ ਇਹ ਸੰਸਾਰ ਵਿੱਚ ਨਹੀਂ ਮਿਲ ਸਕਦੀ। ਇਸ ਕਰਕੇ ਮੈਂ ਬੇਨਤੀ ਕਰਾਂਗਾ ਕਿ ਸਿੱਖ ਕੌਮ ਦੇ ਇੰਟੈਲੈਕਚੁਅਲ, ਜਦੋਂ ਆਨੰਦ ਮੈਰਿਜ ਐਕਟ ਦੀ ਗੱਲ ਆਈ, ਜਦੋਂ ਗੁਰਦੁਆਰਾ ਐਕਟ ਦੀ ਗੱਲ ਆਈ, ਭਾਈ ਗਿਆਨ ਸਿੰਘ ਇਕੱਠਾ ਹੋਇਆ, ਭਾਈ ਕਾਹਨ ਸਿੰਘ ਇਕੱਠੇ ਹੋਏ, ਭਾਈ ਸਾਹਿਬ ਭਾਈ ਅਰਜਨ ਸਿੰਘ ਬਾਗੜੀਆਂ ਉਹ ਇਕੱਤਰ ਹੋਏ, ਪੰਜ ਦਿਮਾਗਾਂ ਨੇ ਇਕੱਠੇ ਹੋ ਕੇ ਪੰਥ ਦੀ ਕਿਸਮਤ ਦਾ ਫੈਸਲਾ ਕੀਤਾ। ਅੱਜ ਪੰਜਾਬੀ ਯੂਨੀਵਰਸਿਟੀ ਦੇ ਉਹਨਾਂ ਵਿਦਵਾਨਾਂ ਨੂੰ ਜਿਹੜੇ ਜਥੇਦਾਰ ਟੌਹੜਾ ਸਾਹਿਬ ਕੋਲੇ ਸਭ ਤੋਂ ਵੱਧ ਆਇਆ ਕਰਦੇ ਸਨ, ਉਹਨਾਂ ਅੰਦਰ ਦਰਦ ਤੇ ਦੁੱਖ ਤੇ ਪੀੜਾ ਹੈ। ਉਹਨਾਂ ਦੇ ਇੱਕ ਸ਼ਾਇਰ ਜੋ ਟੌਹੜਾ ਸਾਹਿਬ ਦੇ ਬਹੁਤ ਨੇੜੇ ਸਨ, ਗੁਰਨੈਬ ਸਿੰਘ, ਉਹਦੀ ਇੱਕ ਕਵਿਤਾ ਹੈ ਕਿ ਰਾਮ ਲੱਲਾ, ਰਾਮ ਲੱਲਾ, ਤੇਰੇ ਦੇਸ਼ ਵਿੱਚ ਅਦਾਲਤਾਂ ਫੈਸਲੇ ਤਾਂ ਰੋਜ਼ ਕਰਦੀਆਂ ਹਨ, ਰਾਮ ਲੱਲਾ ਤੇਰੇ ਦੇਸ਼ ਵਿੱਚ ਅਦਾਲਤਾਂ ਫੈਸਲੇ ਤਾਂ ਰੋਜ਼ ਕਰਦੀਆਂ ਹਨ, ਪਰ ਇਨਸਾਫ ਕਿੱਥੇ ਹੈ ਰਾਮ ਲੱਲਾ? ਤੇਰੇ ਦੇਸ਼ ਵਿੱਚ ਸਾਡੇ ਲਈ, ਅਕਲੀਅਤਾਂ ਲਈ, ਪ੍ਰਵਾਸ ਦੇ ਉਜੜੇ ਬੰਦਿਆਂ ਲਈ, ਜਿਨ੍ਹਾਂ ਦੀ ਮਾਤ ਭੂਮੀ ਮਾਤ ਭਾਸ਼ਾ ਆਉਣ ਵਾਲੇ 100 ਵਰਿਆਂ ਵਿੱਚ ਖਤਮ ਹੋਣ ਜਾ ਰਹੀ ਹੈ, ਵੱਡੀਆਂ ਚੁਣੌਤੀਆਂ ਹਨ। ਆਓ ਰਲ ਮਿਲ ਕੇ ਇਹਨਾਂ ਚੁਣੌਤੀਆਂ ਤੇ ਮੁੱਦਿਆਂ ਤੇ ਆਧਾਰਿਤ ਪੰਜਾਬ ਦੇ ਵਿੱਚ ਖੇਤਰੀ ਪਾਰਟੀ ਦਾ, ਅਕਾਲੀ ਦਲ ਦਾ ਤਕੜਾ ਹੋਣਾ ਇਸ ਕਰਕੇ ਜ਼ਰੂਰੀ ਹੈ ਕਿ ਤਿੰਨੇ ਪਾਰਟੀਆਂ ਨੈਸ਼ਨਲ ਲੈਵਲ ਤੇ ਕਦੇ ਪੰਜਾਬ ਨੂੰ ਪਾਣੀਆਂ ਦਾ ਇਨਸਾਫ ਨਹੀਂ ਦੇ ਸਕਦੀਆਂ।